ਬੜਾ ਭਾਈ ਵੀ ਕਾਇਮ ਹੈ। ਸਤਿਗੁਰ ਨਾਨਕ ਦੀ ਗਤ
ਵੇਦ ਪਰਨੋਂ ਵੀ ਨਿਆਰੀ ਐ, ਪਰਨੋਂ ਵੀ ਨਿਆਰੀ ਐ, ਰੂਪ ਅਵਤਾਰੀ ਐ, ਦੁਨੀਆ ਤਾਰੀ ਐ, ਬਲੀ ਕੰਧਾਰੀ ਐ,
ਗਤ ਵੇਦ ਇਹ ਤਾਂ ਆ ਗਿਆ ਜਿਹਨੇ ਫਿਰ ਫਿਰ ਤਾਰੀ ਆ ਗਈ ਹੁਣ ਆ ਗਈ ਸੰਗਤ ਦੀ ਆ ਗੱਜ ਕੇ
ਵਾਰੀ ਐ, ਕਹਿ ਦਿਓ ਵਾਹਿਗੁਰੂ।
ਸਤਿਗੁਰ ਨਾਨਕ ਦੀ ਗਤ
ਵੇਦ ਪਰਨੋਂ ਵੀ ਨਿਆਰੀ ਹੈ।
ਹਰ ਗੁਣ ਰੂਪ ਧਾਰ ਕੇ
ਵੱਖਰਾ ਪੰਥ ਚਲਾਇਆ।
ਹਰ ਗੁਣ ਰੂਪ ਧਾਰ ਕੇ
ਵੱਖਰਾ ਪੰਥ ਚਲਾਇਆ।
ਬਾਣੀ ਸਤਿਗੁਰ ਦੀ ਨੇ
ਪੱਥਰ ਡਾਲ ਤੇ ਵੀ ਪਰਬਤ ਦੇ ਰੂਪ ਬਣਾਇਆ।
ਉਹਨੂੰ ਖੜੇ ਨੂੰ ਮੈਂ
ਤੱਤਾ ਗੜਾ ਦਵਾਂ,
ਪੀਰ ਕਰਦਿਆਂ
ਸੁੱਕਿਆ ਦੇ ਸੁੱਕੇ,
ਉਹਨੂੰ ਵਿੱਚ ਵੀ
ਜੇ ਦੇ ਸੁੱਟ ਕੇ।
ਨਜ਼ਾਰਾ।
ਮੈਂ ਪਿਛਲੇ ਵਾਰ ਕਰੀ ਸੀ ਵੀਡੀਓ, ਬਹੁਤ ਚੱਲੀ ਹੈ।
ਉਹ ਚੱਲੀ ਆ।
ਉਹਨੂੰ ਵਿੱਚ ਵੀ
ਜਿਹੜਾ ਦੇ ਸੁੱਟ ਕੇ ਮਰਜਾ ਪੁੱਤ ਦੇ ਪੱਤੇ
ਧੋ ਵੀ ਮਰ ਕਰੀਆਂ
ਹੋ
ਕਰੀਆਂ
ਗਰਦਣਾ ਮੋਟੀਆਂ ਕੇ ਹਰਾਮ ਦੇ ਟੁਕੇ।
ਉਹ ਖਾ ਕੋਈ ਹੋਵੇ ਬਗਲਾ ਵਿੱਚ ਸੂਰਮਾ।
ਆਵੀ ਰੱਜ ਕੇ ਦੁੱਲੇ ਨੂੰ ਏ ਬੰਨ ਕੇ,
ਜਿਹੜਾ ਲਿਆਵੇ
ਦੁੱਲੇ ਨੂੰ ਏ ਬੰਨ ਕੇ ਲਾਹੌਰ ਦੇ ਲੁੱਟੇ।
ਦੁਖੀਆਂ ਦੇ ਦੁੱਖਾਂ ਮਾਰਦਾ ਗੀਆਂ ਦਾ, ਦੁਖੀਆਂ
ਦੁਖੀਆਂ ਦੇ ਦੁੱਖਾਂ ਮਾਰਦਾ ਲਾ,
ਤੈਨੂੰ ਕਹਿੰਦੇ ਨੇ ਗੋਰਾ ਖਰਾਵੇ ਬਾਬਿਆ, ਰਾਹ ਸੱਚ ਦੱਸ ਦੇ।
ਫੇਰ ਗੌਰਾ।
ਦੁਖੀਆਂ ਦੇ ਦੁੱਖਾਂ ਮਾਰਦਾ ਗੱਦੀ ਦਾ ਮਾਲਕਾ ਉੱਟਾਂ ਤੇਰੀਆਂ।
ਇਹ ਮੇਲੇ ਚੱਲਦੇ ਰਹਿਣਗੇ ਤੇ ਮੇਲੇ ਤੇ ਆਇਆ ਕਰੋ ਭਾਈ, ਗਾਉਣ ਪਾਣੀ ਸੁਣਿਆ ਕਰੋ। ਜਿਹੜਾ ਰਾਗ ਹੈ ਢਾਡੀ ਰਾਗ, ਇਹ ਲੋਪ ਹੁੰਦਾ ਜਾ ਰਿਹਾ, ਇਹਨੂੰ ਜਾਗਦਾ ਰੱਖੋ।
ਹੂੰ ਹੂੰ
ਤੇ ਇਹੀ ਮੈਸੇਜ ਹੈ ਵੀ ਭਾਈ ਅੱਗੇ ਜਿਹੜੀ ਪੀੜ੍ਹੀ ਹੈ, ਹੁਣ ਨਵੀਂ ਪੀੜ੍ਹੀ ਚੱਲ ਰਹੀ ਹੈ, ਉਹਨਾਂ ਨੂੰ ਵੀ ਮੈਸੇਜ ਦਿੰਦੇ ਆ ਵੀ ਭਾਈ ਇਹ ਜਿਹੜਾ ਰਾਗ ਆ ਸਾਡਾ ਢਾਡੀ, ਇਹ ਸੂਫੀ ਢਾਡੀ, ਇਹਨਾਂ ਨੂੰ ਸੁਣੋ ਤੇ ਰੌਣਕ ਵਧਾਓ, ਅੱਗੇ ਨੂੰ ਮੇਲੇ ਜਿਹੜੇ ਲੱਗਦੇ ਰਹਿਣਗੇ।
ਠੀਕ ਹੈ। ਹਾਂ ਹਾਂ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਚਲੋ ਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਕਿਵੇਂ ਆਉਣਾ ਹੋਇਆ ਅੱਜ ਤੁਹਾਨੂੰ ਪੁਆਧ ਦੇ ਇਲਾਕੇ 'ਚ?
ਇਹ ਜੀ ਸਾਡੇ ਬਜ਼ੁਰਗਾਂ ਤੋਂ ਪਹਿਲਾਂ ਤੋਂ ਪਹਿਲਾਂ ਸਾਡੇ ਛੇ ਪੀੜ੍ਹੀਆਂ ਤੋਂ ਅਸੀਂ ਇਸ ਕੰਮ ਨੂੰ ਕਰਦੇ ਆਉਂਦੇ ਹਾਂ, ਢੱਡ ਸਰੰਗੀ ਦੇ ਕੰਮ।
ਹੂੰ
ਜਿਵੇਂ ਮੇਰੇ ਦਾਦਾ ਜੀ ਬਲੈਤ ਖਾਨ ਜੀ ਤੇ ਮੇਰੇ ਤਾਇਆ ਜੀ ਬਾਬੂ ਖਾਨ ਜੀ, ਤੇ ਇਹਨਾਂ ਦੇ ਪੀੜ੍ਹੀ ਦਰ ਪੀੜ੍ਹੀ ਛੇਵੀਂ ਪੀੜ੍ਹੀ ਦੇ ਵਿੱਚੋਂ ਮੈਂ ਇਸ ਕੰਮ ਨੂੰ ਕਰਦਾ ਆ ਰਿਹਾ।
ਹੂੰ
ਸਾਡੇ ਬਜ਼ੁਰਗ ਪਹਿਲਾਂ ਤੋਂ ਇੱਥੇ ਆਉਂਦੇ ਸੀ ਤੇ ਅਸੀਂ ਹੁਣ ਇਸ ਪੁਰਾਤਨ ਸੱਭਿਅਤਾ ਨੂੰ ਤਿਆਰ ਕਰਕੇ, ਪੁਰਾਣੀ ਰਵਾਇਤ ਨੂੰ, ਪੁਰਾਣੇ ਗਾਉਣ ਨੂੰ ਤਿਆਰ ਕਰਕੇ, ਸੋ ਅਸੀਂ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵਿਚਰਨ ਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਇਹ ਪੰਜਾਬ ਦਾ ਵਿਰਸਾ ਕਿਵੇਂ ਨਾ ਕਿਵੇਂ ਬਚਾਇਆ ਜਾਵੇ।
ਹੂੰ
ਜਿਵੇਂ ਅੱਜ ਆਪਣੇ ਮੋਰਿੰਡੇ ਮਾਤਾ ਸੀਤਲਾ ਦੇ ਮੇਲਾ ਲੱਗਿਆ, ਸਾਡੇ ਪਹਿਲਾਂ ਤੋਂ ਇਹ ਬਜ਼ੁਰਗ ਇੱਥੇ ਆਉਂਦੇ ਹੁੰਦੇ ਸੀ, ਅਸੀਂ ਵੀ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਹਾਂ। ਸੋ ਸਾਡੇ ਨਾਲ ਜਿਵੇਂ ਸਾਡੇ ਉਸਤਾਦ ਜੀ ਦਿਆਗੜ੍ਹ ਤੋਂ ਰੋਹੀ ਰਾਮ ਜੀ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਅੱਜ ਦੀ ਸੇਵਾ ਨਿਭਾ ਰਹੇ ਹਾਂ, ਇਹਨਾਂ ਤੋਂ ਸਿੱਖ ਰਹੇ ਹਾਂ। ਸੋ ਬੜੀ ਹੀ ਸਾਡੇ ਬੜੇ ਭਾਈ ਸ਼ਹਿਬਾਜ਼ ਖਾਨ ਜੀ, ਇਹਨਾਂ ਦੇ ਨਾਲ ਤੇ
ਲਵਲੀ ਜੀ, ਮੋਰਿੰਡਾ ਨਹੀਂ, ਕੁਰਾਲੀ ਹੈ।
ਕੁਰਾਲੀ ਜੀ, ਕਿਉਂਕਿ ਮੈਂ ਆਇਆ ਬਹੁਤ ਟਾਈਮ ਬਾਅਦ ਆ ਜੀ।
ਹਾਂਜੀ। ਕਿੰਨੀ ਦੇਰ ਬਾਅਦ ਤੁਸੀਂ ਇੱਥੇ ਸ਼ਿਰਕਤ ਕੀਤੀ ਹੈ?
ਮੈਨੂੰ ਲੱਗਦਾ ਜੀ ਮੈਂ ਬਚਪਨ 'ਚ ਦਾਦਾ ਜੀ ਦੇ ਨਾਲ, ਵਲੈਤ ਖਾਨ ਜੀ ਦੇ ਨਾਲ ਆਇਆ ਸੀ।
ਹਾਂ।
ਅੱਜ ਤੋਂ ਬਾਰਾਂ ਸਾਲ ਪਹਿਲਾਂ ਜੀ।
ਅੱਛਾ।
ਬਾਰਾਂ ਸਾਲ ਤੋਂ ਬਾਅਦ ਅੱਜ ਮਾਤਾ ਸੀਤਲਾ ਨੇ ਮੰਨ ਲਓ ਵੀ ਕਹਿ ਸਕਦੇ ਹਾਂ ਵੀ ਹਾਜ਼ਰੀ ਕਬੂਲ ਕੀਤੀ ਹੈ।
ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਲੱਗਿਆ? ਤੁਸੀਂ ਪੁਆਧ ਇਲਾਕੇ 'ਚ ਅੱਜ ਆਏ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਚੰਗਾ ਲੱਗ ਰਿਹਾ ਜੀ, ਜਿਵੇਂ ਕਿ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਹਾਂ ਅਖਾੜੇ ਲਾਉਣ, ਯਾਨੀ ਜਿਹੜਾ ਪੁਆਧ ਦਾ ਏਰੀਆ ਇਹ ਸਰੋਤਾ ਏਰੀਆ, ਜਿਵੇਂ ਕਹਿ ਸਕਦੇ ਨੇ ਵੀ ਗੱਲ ਸੁਣਨੀ ਤੇ ਬਹਿ ਕੇ ਕਰਨੀ, ਬੜਾ ਹੀ ਸੂਝਵਾਨ ਤੇ ਮੰਨਿਆ ਪਰਮੰਨਿਆ, ਸਾਡੇ ਬਜ਼ੁਰਗਾਂ ਤੋਂ ਪਹਿਲਾਂ ਤੋਂ ਮੰਨਿਆ ਆ ਰਿਹਾ ਏਰੀਆ ਵੀ ਇਹ ਸੁਣਨ ਵਾਲੇ ਲੋਕ ਨੇ।
ਹੂੰ ਹੂੰ ਹੂੰ। ਕਿਉਂਕਿ ਇੱਥੇ ਸਾਡੇ ਕੋਲ ਪੁਆਧ ਦੇ ਅਖਾੜੇ ਵੀ ਚੱਲਦੇ ਆ, ਲਗਭਗ ਅਸੀਂ ਪੁਆਧ ਦਾ ਅਖਾੜਾ ਵੀ ਦਿਖਾਵਾਂਗੇ।
ਜੀ ਜੀ ਜੀ।
ਸੋ ਤੁਹਾਨੂੰ ਦੁਨੀਆ ਭਰ ਵਿੱਚ ਇਹਨਾਂ ਚੈਨਲਾਂ ਤੋਂ ਸੰਗਤਾਂ ਦੇਖ ਰਹੀਆਂ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਇਸੀ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਜਿਵੇਂ ਫੰਕਸ਼ਨ ਕਰਵਾਏ ਜਾਂਦੇ ਨੇ, ਖੁਸ਼ੀ ਦੇ ਫੰਕਸ਼ਨ ਕਰਵਾਏ ਜਾਂਦੇ ਨੇ ਪਿੰਡਾਂ ਦੇ ਵਿੱਚ, ਜਿਹੜੇ ਪੰਚਾਇਤ ਮੈਂਬਰ ਨੇ ਉਹਨਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਪੁਰਾਤਨ ਸੱਭਿਅਤਾ ਦਾ ਗਾਉਣ ਲਗਵਾਇਆ ਜਾਵੇ, ਜੋ ਕਿ ਨਵੀਂ ਪੀੜ੍ਹੀ ਨੂੰ ਪਤਾ ਲੱਗ ਸਕਦੀ ਇਹ ਆਪਣਾ ਪੁਰਾਤਨ ਸੱਭਿਅਤਾ ਗਾਉਣ ਕੀ ਆ।
ਹੂੰ ਹੂੰ
ਗੁਰੂਆਂ ਪੀਰਾਂ, ਹੀਰ ਰਾਂਝਾ, ਮਾਈ ਹੀਰ, ਉਹਨਾਂ ਦੇ ਗਾਉਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਵਾਏ ਜਾਣ।
ਹੂੰ। ਹੂੰ।
ਸੋ ਮੈਂ ਗੁਜ਼ਾਰਿਸ਼ ਕਰਦਾ ਸਾਰਿਆਂ ਨੂੰ ਵੀ ਬੇਨਤੀ ਆ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਪੋਰਟ ਕਰੋ ਇਸ ਚੀਜ਼ ਨੂੰ।
ਸੋ ਬਹੁਤ ਬਹੁਤ ਧੰਨਵਾਦ।
Thank you, thank you.
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਇਸ ਸਾਲਾਨਾ ਜੋੜ ਮੇਲੇ ਤੇ?
ਬਸ ਮਾਤਾ ਦੇ ਨਾਂ ਤੇ ਆ ਜੀਦਾ ਜੀ।
ਹਾਂਜੀ।
ਇੱਥੇ ਲਾ ਦੀਦਾ ਮਾੜਾ ਮੋਟਾ ਸਿਆਣੇ ਬਜ਼ੁਰਗਾਂ ਵਾਸਤੇ। ਸਟੇਡੀਅਮ ਦਾ ਸਾਨੂੰ ਕੋਈ ਗੇਟ ਨਹੀਂ ਖੋਲ੍ਹਦੇ।
ਹਾਂ।
ਪੰਜ ਸਾਲ ਤੇ ਜਿੰਦਾ ਹੀ ਤੋੜ ਕੇ ਆਣਾ, ਅੱਜ ਵੀ ਜਿੰਦਾ ਤੋੜ ਕੇ ਆਏ ਆ, ਆਏ ਸਾਲ ਜਿੰਦਾ ਤੋੜਨਾ। ਇਹਨਾਂ ਨੇ ਜਿੰਦਾ ਲਾ ਦਿੰਦੇ ਜਿਹੜੇ ਉਰੇ ਦੇ ਹੈਗੇ, ਇੱਕ ਸਾਲ ਬਾਅਦ ਇਹ ਮਤਲਬ ਨਾ ਜਿੰਦਾ ਖੋਲ੍ਹਦੇ ਆ ਤਾਂ ਮੇਲਾ ਬੰਦ।
ਸੋ ਇੱਥੇ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਬਜ਼ੁਰਗ ਸਾਡੇ ਜਿਹੜੇ ਇਲਾਕੇ ਦੇ ਬਜ਼ੁਰਗ ਨੇ ਉਹ ਇਸ ਮੇਲੇ ਵਿੱਚ, ਕਿਉਂਕਿ ਪੁਰਾਣਾ ਇੱਥੇ ਬਾਗ ਹੁੰਦਾ ਸੀ ਉਹ ਸਮੇਂ ਦੇ ਇੱਥੇ ਜੋ ਪੁਰਾਤਨ ਅਖਾੜੇ ਲੱਗਦੇ ਨੇ, ਸੋ ਸੰਗਤਾਂ ਦੀ ਇਹ ਸ਼ਿਕਾਇਤ ਹੈ ਵੀ ਇੱਥੇ ਗੇਟ ਖੋਲ੍ਹੇ ਨਹੀਂ ਜਾਂਦੇ, ਸੰਗਤਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅੱਜ ਵੀ ਜੋ ਹਰਭਜਨ ਸਿੰਘ ਸਾਡੇ ਨਾਲ ਮੌਜੂਦ ਨੇ, ਇਹਨਾਂ ਨੇ ਜਲ ਦਾ ਜਲ ਦੀ ਸੇਵਾ ਅਤੇ ਚਾਹ ਦੀ ਸੇਵਾ ਕੀਤੀ ਹੋਈ ਹੈ। ਸੋ ਇਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹੋਰ ਕੀ ਕਹਿਣਾ ਚਾਹੋਗੇ ਬਈ ਜੀ?
ਪੈਂਤੀ ਸਾਲ ਤੋਂ ਲਾਉਂਦੇ ਜੀ ਲੰਗਰ।
ਹਾਂਜੀ।
ਪੈਂਤੀ ਸਾਲ।
ਸੋ ਜਿਹੜੀਆਂ ਸੰਗਤਾਂ ਤੁਹਾਨੂੰ ਇਸ ਚੈਨਲਾਂ ਤੋਂ ਦੇਖ ਰਹੀਆਂ ਨੇ, ਇਹਨਾਂ ਚੈਨਲਾਂ ਤੋਂ ਦੇਖ ਰਹੀਆਂ ਨੇ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਤਾਂ ਕਹਿਣਗੇ ਵੀ ਜੇ ਅਸੀਂ ਆਉਂਦੇ ਰਹਿਣਗੇ ਤਾਂ ਮਾੜਾ ਵਿਰਸਾ ਚੱਲਦਾ ਰਹਿਣਗਾ ਇਹ ਬਜ਼ੁਰਗ ਆਉਂਦੇ ਰਹਿਣਗੇ।
ਜੀ। ਹਾਂਜੀ।
ਜੇ ਉਰੇ ਕੋਈ ਸਾਧਨ ਹੋਊਗਾ ਤਾਂ ਹੀ ਕੋਈ ਆਉਣਗਾ।
ਜੀ।
ਕਿਸੇ ਕਮੇਟੀ ਵਾਲੇ ਨੂੰ ਵੀ ਕਿਹਾ ਸੀ ਤੁਸੀਂ ਵੀ?
ਕਮੇਟੀ ਵਾਲਿਆਂ ਨੂੰ ਕਿਹਾ ਸੀ, ਕਮੇਟੀ ਵਾਲੇ ਕਹਿੰਦੇ ਵੀ ਜਿੰਦਾ ਤੋੜ ਦਿਓ।
ਅੱਛਾ।
ਕੋਈ ਨਹੀਂ, ਕੋਈ ਨਹੀਂ।
ਸੋ ਸ- ਸਾਡੀ ਵੀ ਤੁਹਾਨੂੰ ਬੇਨਤੀ ਇਹ ਹੈ ਵੀ ਥੋੜੀ ਜੀ ਤੁਹਾਨੂੰ ਵੀ ਦਿੱਕਤ ਹੋ- ਆਏਗੀ ਥੋੜੀ ਜੀ, ਇੱਕ ਛੋਟੀ ਜਿਹੀ ਐਪਲੀਕੇਸ਼ਨ ਜਿਹੜੀ ਹੈ ਉਹ ਤੁਸੀਂ ਐਮਸੀ ਨੂੰ ਪਹਿਲਾਂ ਦੇ ਦੇ ਕਰੋ,
ਐਮਸੀ ਨੂੰ ਕਿਹਾ ਸੀ, ਐਮਸੀ ਨੂੰ ਫੋਨ ਕਰਿਆ, ਉਹ ਕਹਿੰਦੇ ਕਦੇ ਕਿਸੇ ਕੋਲ ਹੁੰਦੀ ਚਾਬੀ, ਕਿਸੇ ਕੋਲ ਹੁੰਦੀ ਆ।
ਹਾਂ।
ਦੋ ਤਿੰਨ ਜਗ੍ਹਾ ਘੁੰਮਿਆ, ਉਹਦੇ ਬਾਅਦ ਚ ਤੋੜ ਦਿੱਤਾ। ਕਹਿੰਦੇ ਜੀ ਤੋੜ ਦੋ, ਅਸੀਂ ਤੋੜ ਦੋ ਬਸ।
ਅੱਛਾ, ਤੇ ਹੁਣ ਮੌਜੂਦਾ ਕਿਸੇ ਨਾਲ ਕੋਈ ਦਖਲਅੰਦਾਜ਼ੀ ਤਾਂ ਨਹੀਂ ਕਰੀ?
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਇੰਨੀ ਉਹ ਹੈ, ਮਤਲਬ ਨਹੀਂ ਸਦੀਆਂ ਦਾ ਚੱਲਦਾ ਆਂਦਾ।
ਹਾਂ ਹਾਂ
ਕਿਸੇ ਨੇ ਹੁਣ ਤੱਕ ਇਹਦੇ ਵਾਸਤੇ ਇਹ ਨਹੀਂ ਸੋਚਿਆ ਵੀ ਇਹਦੇ ਵਿੱਚ ਚਾਰ ਵਿਸਵੇ ਇਹ ਮੇਲਾ ਭਰਾਉਣ ਵਾਸਤੇ ਸਾਈਡ ਤੇ ਦੇ ਜਾਣ।
ਜੀ।
ਯਾਰ ਚੁੱਪ ਹੋ ਜਾ ਜੇ,
ਹੂੰ
ਕੋਈ ਉਹ ਨਹੀਂ ਹੈਗਾ, ਕਿਸੇ ਨੇ ਇਹ ਨਹੀਂ ਸੋਚਿਆ ਇਹਦੇ ਬਾਰੇ।
ਹਾਂ,
ਅਗਰ ਨਾ ਜਿੰਦੇ ਖੋਲਣ ਤਾਂ ਮੇਲਾ ਬੰਦ ਹੈ।
ਠੀਕ ਹੈ ਜੀ।